ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ ਪਿਆਰ ਭਰੀ। ਜਿਨ੍ਹਾਂ ਨੂੰ ਆਪਣੀ ਵੀਡੀਓ ਵਧੀਆ ਲੱਗਦੀ ਆ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਿਓ ਬਾਈ। ਅੱਜ ਤੁਹਾਨੂੰ ਦੱਸ ਦਿਆਂ, ਗਰਮੀ ਬਹੁਤ ਆ, ਲੇਬਰ ਨਹੀਂ ਮਿਲ ਰਹੀ, ਲੇਬਰ ਬਹੁਤ ਔਖੀ ਮਿਲਦੀ ਆ। ਆਪਾਂ ਕਿਹਾ ਸੀਗਾ ਵੀ ਆ ਜਾਓ ਜੀਰੀ ਲਵਾਓ, ਤੁਹਾਨੂੰ ਲੰਗਰ ਲਾਵਾਂਗੇ ਬਾਈ। ਅੱਜ ਆਪਣੇ ਬੰਦੇ ਆ ਗਏ, ਮਸਾਂ ਲਿਆਂਦਾ, ਬਹੁਤ ਦੂਰੋਂ ਲਿਆਂਦਾ ਬਾਈ, ਮਾਸੀ ਦੇ ਪਿੰਡੋਂ ਮਲੇਰਕੋਟਲਿਓਂ ਬੰਦੇ ਲਿਆਂਦੇ ਆ। ਦੇਖ ਲਓ ਬਰਨਾਲੇ ਸ਼ਹਿਰ ਵਾਲਿਆਂ ਨੇ, ਦੇਖੋ ਇਤਨੇ ਠੋ ਬੰਦਾ ਬੈਠਾ ਹੈਗਾ। ਲਓ ਬਾਈ, ਮੀਠਾ ਚੌਲ ਖਾਓ और ਰੱਬ ਕੋ ਕਹੋ ਮੀਂਹ ਪਾ ਡਾਲੇ।
कल डालेगा बाईस तारीख
ਮੀਂਹ
हाँ, प्लेट ਚੱਕੀ, प्लेट प्लेट उठा।
को।
हाँ, मीठा चावल आज लंगर लगा हुआ है भाई, आओ। बरनाले वालों को भी कह रहे हैं, आओ चावल खाओ, चावल लगाओ और ਮੀਂਹ ਪਵਾਓ। ਆਪਾਂ ਦੱਸਦੇ ਹਾਂ ਵੀਰੇ ਤੁਹਾਨੂੰ ਦਿਲ ਦੀਆਂ ਗੱਲਾਂ। ਅੱਜ ਆਪਣੇ ਅੱਜ ਆ ਗਏ ਮੁਜ਼ੱਫਰਨਗਰ ਤੋਂ ਬੰਦੇ। ਆਪਾਂ ਕੱਦੂ ਕਰੇ ਨੂੰ ਦੋ ਦਿਨ ਹੋ ਗਏ। ਘਰੇ ਬਾਪੂ ਤੋਂ ਵੀ ਸਰੋਪਾ ਪੈ ਰਿਹਾ ਸੀ, ਕਹਿੰਦਾ ਕੱਦੂ ਤਾਂ ਤੂੰ ਕਰਤਾ, ਲੇਬਰ ਤੂੰ ਪੁੱਛੀ ਹੀ ਨਹੀਂ ਵੀ ਤੂੰ ਇਹ ਪੰਗਾ ਕਿਉਂ ਲੈ ਲਿਆ। ਮਹਾ ਯਾਰ ਦੇਖੀ ਜਾਊ, ਜਿਹੜਾ ਕੁਛ ਹੋਣਾ ਉਹ ਤਾਂ ਹੋ ਹੀ ਜਾਣਾ, ਵੀ ਤੇਰਾ ਕੱਦੂ ਐ ਹੋ ਜੂ, ਬਾਹ ਹੋ ਜੂ। ਪਹਿਲਾਂ ਤਾਂ ਤੜਕੇ ਤੂੰ ਹਨੇਰੇ ਉੱਠ ਕੇ ਕੱਦੂ ਕਰਿਆ, ਵੀ ਤੂੰ ਇਹ ਪੰਗਾ ਕਿਉਂ ਲਿਆ। ਮੈਂ ਦੇਖੀ ਜਾਊ ਬਾਈ। ਲੇਬਰ ਆਪਾਂ ਨੂੰ ਮਿਲ ਗਈ। ਲੇਬਰ ਮਿਲਣ ਦਾ ਕਾਰਨ ਕੀ ਆ? ਪ੍ਰਮਾਤਮਾ ਸਭ ਕਿ ਨਹੀਂ ਦੇਖਦਾ। ਉਧਰ ਜਿਨ੍ਹਾਂ ਦੇ ਇਹ ਕ- ਜੀਰੀ ਜੂਰੀ ਲਾਉਂਦੇ ਸੀ, ਉਧਰ ਹੋ ਗਈ ਸੀ ਲਾਈਟ ਖਰਾਬ। ਆਪਣਾ ਕੱਦੂ ਕਰਿਆ ਕਰਕੇ ਆਪਣੇ ਆ ਗਏ ਤੇ ਜੀਰੀ ਲੱਗ ਗਏ ਪੱਟਣ। ਆਪਾਂ ਬੰਦੇ ਲੈ ਕੇ ਆਏ ਆ ਮੁਜ਼ੱਫਰਨਗਰ ਤੋਂ। ਵੀ ਇਹ ਕਿਸਮਤ ਦੀ ਗੱਲ ਆ ਵੀ ਤੁਸੀਂ ਜਦੋਂ ਤਿਆਰ ਕਰਿਆ ਹੁੰਦਾ ਬਈ। ਦੋ ਇੱਕ ਦਿਨ ਤਾਂ ਮੈਨੂੰ ਵਾਹਣ ਨੂੰ ਕੱਲਾ ਹੀ ਆ, ਲੇਬਰਾ ਵਾਲਾ ਆਪਣੇ ਹੈ ਨਹੀਂਗਾ, ਆਪ ਹੀ ਕੰਮ ਕਰਨਾ ਪਿਆ। ਵੀ ਧੰਨਵਾਦ ਇਹ ਬਾਈਆਂ ਦਾ, ਧੰਨਵਾਦ ਰੱਬ ਦਾ ਵੀਰੇ, ਜਿਹੜੇ ਆਪਣੇ ਆ ਕੇ ਅੱਜ ਲੱਗ ਗਏ। ਸਾਰੇ ਗਵਾਂਢੀ ਹੱਸਦੇ ਸੀ ਵੀ ਇਹ ਜਦੋਂ ਵੀ ਇਹ ਪੰਗੇ ਲੈਂਦਾ। ਤੇ ਤੁਹਾਨੂੰ ਪਤਾ ਹੀ ਅੱਗੇ ਆਪਣੇ ਨਾਲ ਕੀ ਹੋਈ, ਆਪਣੀ ਪਨੀਰੀ ਉਹਨਾਂ ਨੇ ਪੱਟੀ ਨਹੀਂ। ਪ੍ਰਮਾਤਮਾ ਨੇ ਆਪਾਂ ਕੱਦੂ ਕਰ ਕਰ ਸਿੱਟਤਾ, ਜੀਰੀ ਵੀ ਮਿਲ ਗਈ, ਜੀਰੀ ਲੱਗ ਵੀ ਗਈ ਸੀ। ਆਹ ਦੇਖ ਲਓ, ਇਹਦੇ ਵਿੱਚੋਂ ਹੀ ਪੱਟ ਲਈ ਸੀਗੀ ਬੰਦਿਆਂ ਨੇ, ਕਿੱਲੇ ਕੁ ਦੀ ਘਟੀ ਸੀ, ਆਪਾਂ ਕਿਸੇ ਪਾਸੇ ਹੋਰ ਲੈ ਆਏ ਸੀ। ਮਿਹਨਤ ਮੁਹਨਤ ਕਰਕੇ, ਜਿਵੇਂ ਆਪਾਂ ਕਹਿੰਦੇ ਰਿਸ਼ਵਤ ਮੰਗੂ, ਉਹਨਾਂ ਨੂੰ ਬੋਤਲ ਬੋਤਲ ਦਿੱਤੀ ਬਾਈ, ਆਪਣੀ ਜੀਰੀ ਕੰਪਲੀਟ ਹੋ ਗਈ। ਇਹ ਬਾਈਆਂ ਨੂੰ ਵੀ ਲਾਲਚ ਦਿੱਤਾ। ਦੇਖੋ, ਮੈਂ ਬਰਨਾਲੇ ਵਾਲਿਆਂ ਨੂੰ ਵੀ ਕਹਿੰਦਾ ਹੁੰਦਾ ਸੀ ਵੀ ਆ ਜਾਓ, ਲੱਸੀ ਦਾ ਲੰਗਰ ਲਾਵਾਂਗੇ, ਚੌਲ ਲਵਾਓ, ਕੋਈ ਨਹੀਂ ਆਉਂਦਾ ਵੀਰੇ। ਤੇ ਕਹਿੰਦੇ ਅਸੀਂ ਤਾਂ ਮੁੱਲ ਲੈ ਕੇ ਪੀ ਲਾਂਗੇ, ਤੇਰੇ ਚੌਲਾਂ ਨਾਲੋਂ ਹੀ ਚੰਗਾ, ਗਰਮੈਸ਼ ਬਹੁਤ ਆ। ਮਹਾ ਸਵਿਮਿੰਗ ਪੂਲ ਵੀ ਆਪਣੇ ਲਵੇ, ਨਹਾ ਲਿਓ ਜਿੰਨਾ ਮਰਜੀ, ਵੱਡੇ ਵੱਡੇ ਨੇਗੇ। ਕਹਿੰਦਾ ਨਾ ਬਈ, ਅਸੀਂ ਤਾਂ ਤੇਰੇ ਨੂੰ ਹੀ ਚੰਗੇ ਬਾਈ, ਮਾੜੇ ਟਾਈਮ ਕੋਈ ਨਹੀਂ ਖੜਦਾ। ਚਲੋ ਪ੍ਰਮਾਤਮਾ ਨੇ ਫੇਰ ਵੀ ਸੁਣੀ ਆਪਣੀ, ਦੇਖ ਲਓ।